ਤੇ ਸਰੋਤਾ ਜਨ, ਮਾਫੀ ਚਾਹੁੰਦਾ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ। ਵੈਸੇ ਉਹਦਾ ਨੁਕਸਾਨ ਮੈਨੂੰ ਜ਼ਿਆਦਾ ਹੋਇਆ, ਤੁਹਾਨੂੰ ਸ਼ਾਇਦ ਘੱਟ ਹੋਇਆ ਹੋਵੇ ਕਿ ਮੈਂ ਚਾਹ ਪਾਣੀ ਪੀਣ ਤੋਂ ਰਹਿ ਗਿਆ। ਆਉਂਦੇ ਨੇ ਮੈਨੂੰ ਸੱਦਾ ਦੇਤਾ ਬੋਲਣ ਦਾ, ਸ਼ਾਇਦ ਤੁਸੀਂ ਪੀ ਲਿਆ ਹੋਵੇ ਚਾਹ।
ਨਹੀਂ ਨਹੀਂ, ਰੂਹ ਰੂਹ ਅਫਜ਼ਾ ਪੀਤਾ, ਕੋਈ ਚਾਹ ਪਾਣੀ ਨਹੀਂ।
ਅੱਛਾ ਜੀ, ਫਿਰ ਮਤਲਬ ਇੰਨਾ ਨੁਕਸਾਨ ਅਜੇ ਨਹੀਂ ਹੋਇਆ।
वो हम अभी तक कुछ भी नहीं हुआ, no profit no loss है।
ਜੀ ਜੀ, ਸ਼ੁਕਰੀਆ। ਜਗਦੀਪ ਬਾਈ ਨੇ ਜਿਸ ਦਿਨ ਮੈਨੂੰ ਫੋਨ ਕੀਤਾ ਕਿ ਕਿਤਾਬ ਭੇਜ ਰਹੇ ਹਾਂਗੇ ਸੰਜੀਵਨ ਹੋਰਾਂ ਦੀ, ਦੋ ਇਤਫਾਕ ਇਸ ਕਿਤਾਬ ਦੇ ਨਾਲ ਜੁੜੇ। ਇੱਕ ਤੇ ਮੈਂ ਉਹਨੇ ਦਿਨੀ ਸੰਤੋਖ ਸਿੰਘ ਧੀਰ ਹੋਰਾਂ ਦੀ ਸਵੈ ਜੀਵਨੀ ਪੜ੍ਹ ਰਿਹਾ ਸੀ, ਮੈਂ ਅੱਧ ਵਿੱਚ ਗਿਆ ਸੀ ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਕਿਤਾਬ ਸੰਜੀਵਨ ਹੋਰਾਂ ਦੀ ਆ ਰਹੀ ਹੈ, ਤਾਂ ਮੈਂ ਸੋਚਿਆ ਕਿ ਇਹ ਕਮਾਲ ਦਾ ਇਤਫਾਕ ਹੈ ਕਿ ਮੈਂ ਇੰਨੀ ਦਿਨੀ ਧੀਰ ਸਾਹਿਬ ਨੂੰ ਪੜ੍ਹ ਰਿਹਾ ਤੇ ਇੰਨੀ ਦਿਨੀ ਹੀ ਉਹਨਾਂ ਦੇ ਭਤੀਜੇ ਦੀ ਕਿਤਾਬ ਮੇਰੇ ਕੋਲੇ ਆਈ। ਦੂਸਰਾ ਇਤਫਾਕ ਇਹ ਸੀ ਕਿ ਮੇਰੀ ਡਿਊਟੀ ਲੱਗੀ ਹੋਈ ਸੀ ਜਸਦੇਵ ਸੰਧੂ ਕਾਲਜ ਹੈ ਇੱਥੇ ਕੌਲੀ ਪਟਿਆਲੇ ਦੇ ਨੇੜੇ, ਉੱਥੇ ਸੁਪਰਡੈਂਟ ਦੀ ਪੇਪਰਾਂ ਦੇ ਵਿੱਚ। ਧੀਰ ਸਾਹਿਬ ਦੀ ਕਿਤਾਬ ਦੇ ਵਿੱਚ ਇੱਕ ਜ਼ਿਕਰ ਆਉਂਦਾ ਹੈਗਾ ਕਿ ਉਹ ਕਵਿਤਾ ਤੇ ਬਹੁਤ ਪਹਿਲਾਂ ਲਿਖਣ ਲੱਗ ਗਏ ਸੀ, ਪਰ ਉਹਨਾਂ ਦੀ ਕਵਿਤਾ ਅਜੇ ਛਪੀ ਨਹੀਂ ਸੀ ਕਿਤੇ। ਇਹ ਉੱਨੀ ਸੌ ਇਕਤਾਲੀ ਬਿਆਲੀ ਦੀ ਗੱਲ ਹੈ। ਉਹਨਾਂ ਦੇ ਦੋਸਤ ਸੀ ਜਸਦੇਵ ਸਿੰਘ ਸੰਧੂ, ਜਿਨ੍ਹਾਂ ਦੇ ਕਾਲਜ ਦੇ ਵਿੱਚ ਮੈਂ ਬੈਠਾ ਹੋਇਆ ਸੀ। ਉਹ ਲਾਹੌਰ ਪੜ੍ਹਦੇ ਸੀ ਉਸ ਟਾਈਮ, ਤੇ ਉਹ ਧੀਰ ਸਾਹਿਬ ਦੀਆਂ ਕਵਿਤਾਵਾਂ ਲੈ ਕੇ ਉਹਨਾਂ ਤੋਂ ਲਾਹੌਰ ਗਏ ਤੇ ਉੱਥੇ ਜਾ ਕੇ ਮੈਗਜ਼ੀਨ ਦੇ ਵਿੱਚ ਛਪਵਾਈਆਂ। ਤੇ ਉਹ ਬੜੇ ਅਦਬ ਦੇ ਨਾਲ ਉਹਨਾਂ ਦਾ ਜ਼ਿਕਰ ਕਰਦੇ ਨੇਗੇ ਉਸ ਆਪਣੀ ਸਵੈ ਜੀਵਨੀ ਦੇ ਵਿੱਚ ਕਿ ਸੰਧੂ ਸਾਹਿਬ ਦੀ ਮਿਹਰਬਾਨੀ ਸਦਕਾ ਮੇਰੀਆਂ ਕਵਿਤਾਵਾਂ ਜਿਹੜੀਆਂ ਉਹ ਪ੍ਰਕਾਸ਼ਿਤ ਹੋਈਆਂ ਪਹਿਲੀ ਵਾਰੀ। ਤਾਂ ਇਹ ਕੁਦਰਤੀ ਇਤਫਾਕ ਸੀ ਕਿ ਮੈਂ ਉਹਨੇ ਦਿਨੀ ਕਿਤਾਬ ਪੜ੍ਹ ਰਿਹਾ ਸੀ, ਉਹਨੇ ਦਿਨੀ ਇਹ ਦੋ ਗੱਲਾਂ ਜਿਹੜੀਆਂ ਨੇ ਉਸ ਦੇ ਨਾਲ ਜੁੜ ਗਈਆਂ। ਜਦੋਂ ਇਹ ਕਿਤਾਬ ਮੇਰੇ ਕੋਲੇ ਆਈ, ਸੰਜੀਵਨ ਹੋਰਾਂ ਨਾਲ ਗੱਲ ਵੀ ਹੋਈ ਫੋਨ ਤੇ, ਮੈਂ ਇਸ ਕਿਤਾਬ ਦੇ ਨਾਮ ਦੇ ਉੱਤੇ ਰੁਕਿਆ ਰਿਹਾ ਘੱਟੋ ਘੱਟ ਦੋ ਦਿਨ। ਚੂੰਢੀਆਂ, ਚੁੰਡੀ ਸ਼ਬਦ ਹੁਣੇ ਖੀਵਾ ਸਾਹਿਬ ਹਾਸੇ ਦੇ ਵਿੱਚ ਗੱਲ ਕਰ ਵੀ ਰਹੇ ਸੀ ਕਿ ਚੁੰਡੀ ਵੱਢਣਾ ਸਾਡੇ ਪੰਜਾਬੀ ਮੁਹਾਵਰੇ ਦੇ ਵਿੱਚ ਬੇਸਿਕਲੀ ਦੋ ਅਰਥ ਰੱਖਦਾ ਹੈਗਾ। ਇੱਕ ਤੇ ਮੁਹਾਵਰਾ ਹੀ ਹੈ ਕਿਸੇ ਨੂੰ ਇਸ਼ਾਰਾ ਕਰਨਾ, ਚੁੰਡੀ ਵੱਢ ਕੇ ਆਪਾਂ ਕਿਸੇ ਨੂੰ ਰੋਕਦੇ ਵੀ ਆਂਗੇ ਕਿ ਰੁਕ ਜਾ ਭਾਈ, ਹਜੇ ਗੱਲ ਇਹ ਨਾ ਕਰ ਦੇ ਵਿੱਚੋਂ। ਦੂਸਰਾ ਥੋੜ੍ਹਾ ਜਿਹਾ ਇਸ ਨੂੰ ਕਹਿ ਲਓ ਵੀ ਅਸ਼ਲੀਲਤਾ ਦੇ ਵਿੱਚ ਵੀ ਕਿਤੇ ਨਾ ਕਿਤੇ ਚੁੰਡੀ ਵੱਢਣ ਦੇ ਪਿੱਛੇ ਕੋਈ ਸੰਕਲਪ ਇਸ ਤਰ੍ਹਾਂ ਦਾ ਪਿਆ ਹੁੰਦਾ ਹੈ। ਤਾਂ ਮੈਂ ਇਸ ਦੇ ਨਾਮ ਬਾਰੇ ਸੋਚਦਾ ਰਿਹਾ ਕਿ ਵਿਅੰਗ ਦੀ ਜਿਹੜੀ ਵਿਧਾ ਦੀ ਜਗਦੀਪ ਹੋਰੀਂ ਗੱਲ ਕਰ ਰਹੇ ਸੀ, ਸਾਡੇ ਬਹੁਤ ਲੰਬੀ ਪਰੰਪਰਾ ਹੈ। ਜਦੋਂ ਮੈਂ ਇਸ ਕਿਤਾਬ ਨੂੰ ਪੜ੍ਹਨ ਲੱਗਿਆ, ਸੱਚੀ ਮੁੱਚੀ ਮੈਨੂੰ ਲੱਗਿਆ ਕਿ ਇਸ ਦੇ ਵਿੱਚ ਉਸ ਕਿਸਮ ਦਾ ਵਿਅੰਗ ਨਹੀਂ ਹੈ ਜਿਸ ਨੂੰ ਪੜ੍ਹਦਿਆਂ ਸੁਣਦਿਆਂ ਸਾਡੇ ਮਨ ਦੇ ਵਿੱਚ ਹਾਸਾ ਪੈਦਾ ਹੁੰਦਾ ਹੈਗਾ, ਅਸੀਂ ਹੱਸਦੇ ਹਾਂ। ਵਿਅੰਗ ਨੂੰ ਸ਼ਬਦ ਨੂੰ ਸੁਣਦੇ ਸਾਨੂੰ ਲੱਗਦਾ ਕਿ ਵਿਅੰਗ ਜਾਂ ਕਟਾਕਸ਼ ਸਿਰਫ ਹਾਸਾ ਪੈਦਾ ਕਰਨ ਦੇ ਲਈ ਹੈ, ਪਰ ਇਹ ਇਹ ਉਹ ਵਿਅੰਗ ਨਹੀਂ ਹੈ ਜਿਸ ਨੂੰ ਪੜ੍ਹ ਕੇ ਅਸੀਂ ਹੱਸ ਸਕੀਏ। ਜਿਵੇਂ ਜਿਵੇਂ ਮੈਂ ਇਸ ਨੂੰ ਪੜ੍ਹਦਾ ਗਿਆ, ਮੈਂ ਹੋਰ ਉਦਾਸ ਹੁੰਦਾ ਗਿਆ। ਫਿਰ ਮੈਂ ਦੇਖਿਆ ਕਿ ਵਿਅੰਗ ਦੀ ਇਹ ਕਿਹੜੀ ਵਿਧਾ ਹੋਈ, ਇਹ ਕਿਹੜੀ ਕਿਸਮ ਹੈ ਵਿਅੰਗ ਦੀ ਜਿਹੜੀ ਸਾਨੂੰ ਖੁਸ਼ ਕਰਨ ਦੀ ਥਾਂ ਉਦਾਸ ਕਰ ਰਹੀ ਹੈਗੀ।
ਫਿਰ ਮੈਂ ਵਿਅੰਗ ਬਾਰੇ ਥੋੜ੍ਹਾ ਜਿਹਾ ਪੜ੍ਹਿਆ। ਪੰਜਾਬੀ ਦੇ ਵਿੱਚ ਮੈਨੂੰ ਕੁਝ ਚੀਜ਼ਾਂ ਘੱਟ ਲੱਭੀਆਂ ਉਸ ਤਰ੍ਹਾਂ ਦੇ ਨਾਲ, ਕੋਈ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇਗੀਆਂ। ਅੰਗਰੇਜ਼ੀ ਦੇ ਵਿੱਚ ਇੱਕ ਸ਼ਬਦ ਮਿਲਿਆ ਆਇਰਨੀ, ਹਿੰਦੀ ਦੇ ਵਿੱਚ ਉਹਨੂੰ ਵਿਡੰਬਨਾ ਕਹਿੰਦੇ ਨੇ, ਪੰਜਾਬੀ ਦੇ ਵਿੱਚ ਵੀ ਉਹਦੇ ਲਈ ਵਿਡੰਬਨਾ ਸ਼ਬਦ ਹੀ ਵਰਤਿਆ ਗਿਆ ਹਾਲੇ ਤੱਕ, ਕੋਈ ਮੈਨੂੰ ਹੋਰ ਸ਼ਬਦ ਨਹੀਂ ਲੱਭਿਆ, ਜੇ ਕਿਸੇ ਦੇ ਧਿਆਨ 'ਚ ਹੋਵੇ ਤਾਂ ਮੈਨੂੰ ਠੀਕ ਕਰ ਦੇਣਾ। ਵਿਡੰਬਨਾ ਕੀ ਹੈ ਕਿ ਉਹ ਸਾਰੀਆਂ ਸਥਿਤੀਆਂ ਜਿਨ੍ਹਾਂ ਦੀ ਇੱਕ ਸੁਚੇਤ ਬੰਦਾ ਆਸ ਰੱਖਦਾ ਹੈ ਸਮਾਜ ਤੋਂ, ਉਹ ਸਮਾਜ ਦੀ ਰਾਜਨੀਤੀ ਤੋਂ, ਉਹ ਸਮਾਜ ਦੇ ਧਰਮ ਤੋਂ, ਉੱਥੋਂ ਦੇ ਲੇਖਕਾਂ ਤੋਂ, ਉੱਥੋਂ ਦੀਆਂ ਸਾਹਿਤ ਸਭਾਵਾਂ ਤੋਂ, ਜਦੋਂ ਉਸਨੂੰ ਉਹ ਸਾਰੀ ਆਸ ਕਿਤੇ ਪੂਰੀ ਹੁੰਦੀ ਦਿਖਦੀ ਨਹੀਂ, ਫਿਰ ਉਹ ਜਿਹੜੇ ਉਹ ਖੱਪੇ ਨੇ ਉਹਨਾਂ ਬਾਰੇ ਕੋਈ ਗੱਲ ਕਰਦਾ ਹੈ ਤਾਂ ਉਹ ਵਿਡੰਬਣਾ ਪੈਦਾ ਹੁੰਦੀ ਹੈ ਕਿ ਅਸੀਂ ਕੀ ਸੋਚ ਕੇ ਇਸ ਰਾਹ ਤੇ ਤੁਰੇ ਸੀ ਜਾਂ ਸਾਡੇ ਸੁਪਨੇ ਕੀ ਸੀ, ਤੇ ਉਹ ਸਾਰੇ ਸੁਪਨਿਆਂ ਨੂੰ ਖਰਾਬ ਕਰਨ ਦੇ ਵਿੱਚ ਜਾਂ ਉਹਨਾਂ ਦੇ ਪੂਰਾ ਨਾ ਹੋਣ ਦੇ ਵਿੱਚ ਕਿੰਨਾ ਕਿੰਨਾ ਦਾ ਯੋਗਦਾਨ ਰਿਹਾ। ਮੈਂ ਵਾਪਸ ਧੀਰ ਸਾਹਿਬ ਦੀ ਸਵੈ ਜੀਵਨੀ ਨੂੰ ਫੇਰ ਕੋਟ ਕਰੂੰਗਾ ਇੱਕ ਵਾਰੀ ਕਿ ਉਹ ਲਾਸਟ ਚੈਪਟਰ ਦੇ ਵਿੱਚ ਜਾ ਕੇ ਗੱਲ ਕਰਦੇ ਨੇ ਕਿ ਮੇਰੇ ਸ਼ਿਕਵੇ ਮੇਰੀ ਆਪਣੀ ਪਾਰਟੀ ਦੇ ਨਾਲ। ਧੀਰ ਸਾਹਿਬ ਜਿਨ੍ਹਾਂ ਦਾ ਸਾਰਾ ਜੀਵਨ ਸਿਰਫ ਸਾਹਿਤਕਾਰ ਦੇ ਤੌਰ ਦੇ ਉੱਤੇ ਗੁਜ਼ਰਿਆ, ਹੋਰ ਉਹਨਾਂ ਨੇ ਕੋਈ ਨੌਕਰੀ ਕੋਈ ਕਿੱਤਾ ਨਹੀਂ ਕੀਤਾ। ਇੱਕ ਦੋ ਵਾਰੀ ਕੁਝ ਕਿੱਤਿਆਂ ਦੇ ਵਿੱਚ ਉਹ ਪਏ ਵੀ, ਪਰ ਉਹ ਕਾਮਯਾਬ ਨਹੀਂ ਹੋਏ, ਕਿਉਂਕਿ ਜਿਸ ਬੰਦੇ ਦੀ ਜਿਸ ਪਾਸੇ ਲਿਵ ਲੱਗੀ ਹੋਵੇ ਉਸੇ ਕੰਮ ਨੂੰ ਹੀ ਉਹ ਸੁਹਿਰਦਤਾ ਨਾਲ ਕਰ ਸਕਦਾ ਹੈਗਾ। ਔਰ ਜਿਸ ਪਾਰਟੀ ਦੀ ਲੀਹ ਤੇ ਉਹ ਤੁਰੇ ਸੀ ਉਸ ਪਾਰਟੀ ਦਾ ਹਸ਼ਰ ਕਿਸੇ ਬਾਹਰੀ ਤਾਕਤਾਂ ਕਰਕੇ ਨਹੀਂ, ਉਹਨਾਂ ਦੇ ਆਪਣੇ ਲੋਕਾਂ ਕਰਕੇ ਹੀ, ਆਪਣੀਆਂ ਹੀ ਗਲਤੀਆਂ ਦੇ ਨਾਲ ਕੀ ਹੁੰਦਾ ਹੈਗਾ ਤੇ ਪਾਰਟੀ ਕਿਸ ਤਰਫ ਨੂੰ ਚਲੀ ਜਾਂਦੀ ਹੈ, ਉਹ ਸਾਰੀ ਜਿਹੜੀ ਸਥਿਤੀ ਜਿਹੜੀ ਹੈ ਉਹ ਉਸ ਲਾਸਟ ਚੈਪਟਰ ਦੇ ਵਿੱਚ ਜੋ ਉਹ ਪੇਸ਼ ਕਰਦੇ ਨੇ, ਬਿਲਕੁਲ ਉੱਥੋਂ ਹੀ ਅਗਲੀ ਗੱਲ ਇਸ ਕਿਤਾਬ ਦੇ ਵਿੱਚ ਵੀ ਸ਼ੁਰੂ ਹੁੰਦੀ ਹੈ। ਤੁਸੀਂ ਦੇਖੋਗੇ ਜਦੋਂ ਇਸ ਕਿਤਾਬ ਨੂੰ ਪੜ੍ਹੋਗੇ ਕਿ ਇਹਦੇ ਵਿੱਚ ਰਾਜਨੀਤੀ ਤੇ ਤੇ ਸਾਹਿਤ ਤੇ, ਖਾਸ ਤੌਰ ਤੇ ਸਾਹਿਤਕਾਰਾਂ ਤੇ ਸਾਹਿਤ ਸਭਾਵਾਂ ਦੇ ਉੱਤੇ ਜਿਹੜੀ ਹੈ ਉਹ ਸ਼ਿਕਵੇ ਪ੍ਰਗਟ ਕੀਤੇ ਗਏ ਨੇ। ਮੈਂ ਕਹਾਂਗਾ ਵਿਅੰਗ, ਇਸ ਨੂੰ ਮੈਂ ਸ਼ਬਦ ਸ਼ਾਇਦ ਸੀਮਤ ਹੋ ਜਾਵੇਗਾ ਜੇ ਵਿਅੰਗ ਵਰਤੂੰਗਾ, ਕਿ ਸਾਰੀ ਉਮਰ ਬੰਦਾ ਇੱਕ ਸੁਪਨੇ ਦੀ ਭਾਲ ਦੇ ਵਿੱਚ ਕਿ ਅਸੀਂ ਲੇਖਕ ਸਮਾਜ ਨੂੰ ਕੋਈ ਸੇਧ ਦੇਵਾਂਗੇ, ਤੇ ਫਿਰ ਜਦੋਂ ਇਸ ਇੱਕ ਔਰੇ ਦੇ ਵਿੱਚ ਜਿੱਥੇ ਉਹ ਵਿਚਰ ਰਿਹਾ ਉੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਪਰਦੀਆਂ ਨੇਗੀਆਂ। ਜਿਵੇਂ ਇਹਦੇ ਵਿੱਚ ਤੁਸੀਂ ਦੇਖੋਗੇ ਕਿ ਸਾਹਿਤ ਸਭਾਵਾਂ, ਕੇਂਦਰੀ ਲੇਖਕ ਸਭਾ ਹੋ ਗਈ, ਪ੍ਰਗਤੀਸ਼ੀਲ ਲੇਖਕ ਸੰਘ ਹੋ ਗਿਆ, ਜਿੰਨੀਆਂ ਵੀ ਨੇਗੀਆਂ ਉਹਨਾਂ ਸਾਰੀਆਂ ਦੇ ਉੱਤੇ ਸ਼ਿਕਵੇ ਨੇਗੇ। ਕਦੇ ਉਹ ਕਾਨਫਰੰਸ ਦੇ ਸੰਬੰਧ 'ਚ ਹੋ ਗਿਆ, ਕਦੇ ਕਿਸੇ ਸੈਮੀਨਾਰ ਦੇ ਸੰਬੰਧ 'ਚ ਹੋ ਗਿਆ। ਮੈਨੂੰ ਇਹ ਕਿਤਾਬ ਪੜ੍ਹਦੇ ਹੋਏ ਬੇਸਿਕਲੀ ਇਹ ਜਾਪ ਰਿਹਾ ਸੀ ਕਿ ਇਸ ਦੇ ਉੱਤੇ ਕੋਈ ਗੱਲ ਕਰਨ ਦੇ ਨਾਲੋਂ ਮੈਨੂੰ ਲੱਗਦਾ ਕਿ ਜੇ ਸੰਜੀਵਨ ਹੋਰਾਂ ਦੇ ਨਾਲ ਸਵਾਲ ਜਵਾਬ ਕਰ ਲਏ ਜਾਣ ਤਾਂ ਸ਼ਾਇਦ ਇਹ ਹੋਰ ਵਧੇਰੇ ਆਪਣੀ ਗੱਲ ਨੂੰ ਖੋਲ੍ਹ ਕੇ ਰੱਖ ਸਕਣਗੇ। ਕਿ ਇਹਦੇ 'ਚ ਇੱਕ ਚੈਪਟਰ ਹੈਗਾ ਐਵੇਂ ਹੀ ਜਿਵੇਂ ਆਪਾਂ ਅੱਜ ਬੈਠੇ ਹੋਏ ਹਾਂ, ਕਿਸੇ ਲੇਖਕ ਦੀ ਕਿਤਾਬ ਹੈ, ਉਹ ਰਿਲੀਜ਼ ਹੋ ਰਹੀ ਹੈ, ਇੱਕ ਵਕਤਾ ਬੋਲ ਰਿਹਾ ਹੈ, ਪ੍ਰਧਾਨਗੀ ਮੰਡਲ ਬੈਠਾ ਹੋਇਆ ਹੈ, ਉਹ ਵਡਿਆਈਆਂ ਕਰ ਰਿਹਾ ਉਸ ਕਿਤਾਬ ਦੀਆਂ ਕਿ ਬਹੁਤ ਤਕੜੀ ਕੋਈ ਗੱਲ ਹੋ ਗਈ ਹੈ ਜੀ। ਮੈਂ ਕਿਹਾ ਜਦੋਂ ਸੰਜੀਵਨ ਹੋਰੀ ਬੈਠੇ ਹੋਣਗੇ, ਅਸੀਂ ਉਹਨਾਂ ਦੀ ਕਿਤਾਬ ਬਾਰੇ ਇਹੋ ਹੀ ਗੱਲ ਕਰ ਰਹੇ ਹੋਵਾਂਗੇ, ਤਾਂ ਉਸ ਸੀਨ ਨੂੰ ਇਹ ਆਪਣੇ ਅੱਜ ਦੇ ਸੀਨ ਦੇ ਨਾਲ ਕਿਵੇਂ ਮੇਚ ਕੇ ਦੇਖ ਰਹੇ ਹੋਣਗੇ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕਿਸੇ ਕਿਤਾਬ ਬਾਰੇ ਗੱਲ ਕੀਤੀ ਜਾਂਦੀ ਹੈ, ਇਦਾਂ ਹੀ ਗੱਲ ਕੀਤੀ ਜਾਂਦੀ ਹੈ ਕਿ ਜੀ ਬਹੁਤ ਉੱਚ ਪਾਏ ਦੀ ਇਹ ਕਿਤਾਬ ਹੈ ਤੇ ਇਹ ਤਾਂ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਵੱਡਾ ਵਾਧਾ ਹੈ। ਹਰ ਅੱਜ ਆਪਾਂ ਸੱਤ ਜੂਨ ਨੂੰ ਇੱਥੇ ਬੈਠੇ ਹੋਏ ਹਾਂ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਅੱਜ ਘੱਟੋ ਘੱਟ ਜੇ ਬਹੁਤੀਆਂ ਨਹੀਂ ਤਾਂ ਸੱਤ ਥਾਵਾਂ ਦੇ ਉੱਤੇ ਤਾਂ ਜ਼ਰੂਰ ਇਸ ਤਰ੍ਹਾਂ ਦੀਆਂ ਬੈਠਕਾਂ ਹੋ ਰਹੀਆਂ ਹੋਣਗੀਆਂ। ਪਰ ਉਹ ਕਿਤਾਬਾਂ ਜਿੱਥੇ ਛੇ ਹੋਰ ਹੋ ਰਹੀਆਂ ਨੇ, ਸਾਨੂੰ ਨਹੀਂ ਪਤਾ ਕਿ ਹੋਰ ਛੇ ਥਾਵਾਂ ਦੇ ਉੱਤੇ ਕਿਸ ਕਿਤਾਬ ਦੀ ਗੱਲ ਚੱਲ ਰਹੀ ਹੈ। ਹਰ ਰੋਜ਼ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕਿਤਾਬਾਂ ਦੇ ਰਿਵਿਊ ਜਾਂ ਕਿਤਾਬਾਂ ਦੇ ਉੱਤੇ ਚਰਚਾ ਚੱਲਦੀ ਰਹਿੰਦੀ ਹੈ, ਪਰ ਕਿਤਾਬਾਂ ਜਾਂਦੀਆਂ ਕਿੱਥੇ ਨੇਗੀਆਂ। ਮੈਨੂੰ ਯਾਦ ਆਉਂਦਾ ਹੈ ਖੀਵਾ ਸਾਹਿਬ ਉੱਥੇ ਸੀ ਬਰਨਾਲੇ, ਜਦੋਂ ਪਰਮਜੀਤ ਮਾਨ ਹੋਰੀ ਵੀ ਬੈਠੇ ਨੇਗੇ, ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਨਛੱਤਰ ਹੋਰਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਦਾ ਹੈ ਤੇ ਉਹਨਾਂ ਦੇ ਸਨਮਾਨ ਸਮਾਰੋਹ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਬਰਨਾਲੇ। ਉੱਥੇ ਤੇਰਾਂ ਸਾਹਿਤ ਸਭਾਵਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਉਹਨਾਂ ਤੇਰਾਂ ਸਾਹਿਤ ਸਭਾਵਾਂ ਦੇ ਵਿੱਚੋਂ ਦੋ ਜਾਂ ਤਿੰਨ ਕੁ ਮੇਰੇ ਧਿਆਨ 'ਚ ਨੇ ਜਿਨ੍ਹਾਂ ਦੇ ਸਿਰਫ ਦੋ ਦੋ ਜਾਂ ਤਿੰਨ ਤਿੰਨ ਮੈਂਬਰ ਸੀ। ਕੀ ਕੋਈ ਸਾਹਿਤਕਾਰ ਇਹ ਕਹਿ ਸਕਦਾ ਹੈ ਆਪਣੇ ਸਾਰਿਆਂ 'ਚੋਂ ਇੱਥੇ ਬੈਠਿਆਂ 'ਚੋਂ ਕਿ ਇਹ ਸਾਰਾ ਕੁਝ ਠੀਕ ਆ? ਸਾਰਿਆਂ ਦਾ ਇੱਕੋ ਹੀ ਉਦੇਸ਼ ਹੈ, ਬਾਵਜੂਦ ਇਸ ਦੇ ਇੰਨੇ ਵਖਰੇਵੇਂ ਇੱਕ ਦੀ ਦੂਸਰੇ ਨਾਲ ਵਿਚਾਰਧਾਰਾ ਤਾਂ ਹੈ ਹੀ ਕੋਈ ਨਹੀਂ ਨਾ। ਜਦੋਂ ਅਸੀਂ ਵਿਚਾਰਧਾਰਾ ਦੀ ਗੱਲ ਕਰਦੇ ਹਾਂ, ਮੈਂ ਨੀਚੇ ਨੂੰ ਇੱਕ ਵਾਰੀ ਪੜ੍ਹ ਰਿਹਾ ਸੀ ਪਿਛਲੇ ਦਿਨਾਂ 'ਚ, ਉਹਦੀ ਕਿਤਾਬ ਹੈਗੀ ਆ ਬਿਯੋਂਡ ਗੁੱਡ ਐਂਡ ਈਵਲ, ਉਹਦਾ ਇੱਕ ਚੈਪਟਰ ਹੈ ਵੀ ਸਕਾਲਰਸ, ਛੇਵਾਂ ਅਧਿਆਇ ਹੈ ਉਸ ਕਿਤਾਬ ਦਾ। ਉਹਦੇ 'ਚ ਉਹ ਸਕਾਲਰਸ ਨੂੰ, ਦਾਰਸ਼ਨਿਕਾਂ ਨੂੰ ਬਹੁਤ ਖੁੱਲ੍ਹੇ ਹੱਥੀਂ ਲੈਂਦਾ। ਨੀਚੇ ਨਾਲ ਸਾਡੇ ਸੌ ਵਿਰੋਧ ਹੋ ਸਕਦੇ ਨੇਗੇ, ਪਰ ਉਹ ਇੱਕ ਗੱਲ ਕਰਦਾ ਕਿ ਅਸੀਂ ਜਿਹੜੇ ਲੋਕ ਸਾਡੇ ਦਾਰਸ਼ਨਿਕ ਨੇਗੇ, ਇਹ ਕੀ ਕਰਦੇ ਨੇਗੇ ਕਿ ਇੱਕ ਦੋ ਵਿਚਾਰਧਾਰਾਵਾਂ ਨੂੰ ਅੰਤਿਮ ਮੰਨ ਲੈਂਦੇ ਨੇ। ਉਹ ਸ਼ਬਦ ਮੰਨਣਾ ਵਰਤਦਾ, ਮੈਂ ਪੰਜਾਬੀ 'ਚ ਇੱਥੇ ਮੰਨਣਾ ਕਹਾਂਗਾ ਕਿ ਇਹ ਉਸ ਵਿਚਾਰਧਾਰਾ ਨੂੰ ਪਰਨਾਏ ਨਹੀਂ ਹੁੰਦੇ, ਮੰਨ ਕੇ ਉਸ ਨੂੰ ਬਿਲਕੁਲ ਉਵੇਂ ਦੋ ਦਾਰਸ਼ਨਿਕ ਆਪਸ ਵਿੱਚ ਲੜਦੇ ਦਿਖਦੇ ਆ ਜਿਵੇਂ ਦੋ ਭਗਤ ਲੜਦੇ ਹੁੰਦੇ ਨੇ। ਭਗਤ ਸ਼ਬਦ ਮੈਨੂੰ ਲੱਗਦਾ ਇੱਥੇ ਠੀਕ ਰਹੂਗਾ ਕਿ ਮੈਂ ਉਸ ਨੂੰ ਮੰਨਦਾ, ਉਹ ਉਸ ਨੂੰ ਮੰਨਦਾ। ਆਪਸ ਦੇ ਵਿੱਚ ਉਹਨਾਂ ਦੀ ਇਸ ਤਰ੍ਹਾਂ ਦੀ ਟੱਕਰ ਹੁੰਦੀ ਹੈ, ਜਦ ਕਿ ਵਿਚਾਰਾਂ ਦਾ ਜਿਹੜਾ ਹੈ ਉਹ ਆਦਾਨ ਪ੍ਰਦਾਨ ਖਤਮ ਹੋ ਚੁੱਕਿਆ ਹੈ। ਇਹ ਨੀਚੇ ਅੱਜ ਤੋਂ ਕਿੰਨੇ ਸਾਲ ਪਹਿਲਾਂ ਇਹ ਗੱਲ ਕਰ ਰਿਹਾ ਸੀ। ਤੇ ਜੇ ਅਸੀਂ ਪੰਜਾਬੀ ਸਾਹਿਤ ਦੇ ਵਿੱਚ ਜਿਹੜੀ ਕਿਤਾਬ ਦੀ ਗੱਲ ਇਸ ਦੇ ਨਾਲ ਮੈਂ ਵਾਰ-ਵਾਰ ਤਾਂ ਕਹਿ ਰਿਹਾ ਕਿ ਮੈਂ ਕਿਤਾਬ ਚੋਂ ਕਿਤਾਬ ਬਾਰੇ ਉਵੇਂ ਕੋਈ ਗੱਲ ਨਹੀਂ ਕਰ ਰਿਹਾ, ਪਰ ਇਹ ਸਾਰੀਆਂ ਗੱਲਾਂ ਮੇਰੀਆਂ ਨਹੀਂ, ਮੈਂ ਕਹਾਂਗਾ ਇਹ ਸੰਜੀਵਨ ਹੋਰਾਂ ਦੀਆਂ ਹੀ ਨੇਗੀਆਂ, ਮੈਂ ਸਿਰਫ ਇਹਨਾਂ ਨੂੰ ਇੱਥੇ ਬੋਲ ਕੇ ਦੱਸ ਰਿਹਾ ਹਾਂ।
ਇਸ ਦੇ ਹਰ ਚੈਪਟਰ ਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਇਸ ਦੇ ਵਿੱਚ ਇੱਕ ਚੀਜ਼ ਇਹ ਲੱਗੀ ਕਿ ਰਾਜਨੀਤੀ ਦੇ ਬਾਰੇ ਤਾਂ ਬਹੁਤ ਖੁੱਲ੍ਹ ਕੇ ਇਹਨਾਂ ਨੇ ਗੱਲ ਕੀਤੀ ਹੈ, ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇਗੀਆਂ ਉਹਦੇ ਬਾਰੇ ਸ਼ਾਇਦ ਇਹ 'ਚ ਇਸ ਤਰ੍ਹਾਂ ਦੀ ਚੁੰਡੀ ਵੱਢਣ ਤੋਂ ਕੋਈ ਰਹਿ ਗਈ ਹੈਗੀ। ਆਪਾਂ ਦੇਖ ਵੀ ਰਹੇ ਸੀਗੇ ਕਿ ਕੱਲ੍ਹ ਜਦੋਂ ਦਰਬਾਰ ਸਾਹਿਬ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ ਚੁਰਾਸੀ ਦਾ ਦੁਖਾਂਤ, ਤਾਂ ਉਸ ਦੇ ਵੇਲੇ ਦਮਦਮੀ ਟਕਸਾਲ ਦਾ ਤੇ ਸਾਡੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਦਾ ਟਕਰਾਅ ਬੇਸਿਕਲੀ ਕਿਸ ਕਿਸਮ ਦਾ ਟਕਰਾਅ ਹੈਗਾ ਇਹ? ਹਰ ਥਾਂ ਦੇ ਉੱਤੇ ਰਾਜਨੀਤਿਕ ਕਹਿ ਸਕਦੇ ਹਾਂ ਕਿ ਆਪਾਂ ਇਹ ਟਕਰਾਅ ਚੱਲ ਰਹੇ ਨੇਗੇ। ਇੱਕ ਹੋਰ ਗੱਲ ਇਹਦੇ ਨਾਲ ਮੈਂ ਜੋੜ ਦਿਆਂ, ਕੱਲ੍ਹ ਮੈਂ ਗੁਰਬਚਨ ਸਿੰਘ ਰਾਹੀ ਹੋਰਾਂ ਕੋਲੇ ਬੈਠਾ ਗੱਲ ਕਰ ਰਿਹਾ ਸੀ, ਉਨਾਨਵੇਂ ਸਾਲ ਦੇ ਉਹ ਹੋ ਚੁੱਕੇ ਨੇਗੇ, ਆਪਣੀ ਉਮਰ ਦੇ ਆਖਰੀ ਵਰ੍ਹੇ ਜਿਹੜੇ ਨੇ ਉਹ ਇਕਾਲਤਾ ਦੇ ਵਿੱਚ ਮੈਂ ਇੱਥੇ ਸ਼ਬਦ ਵਰਤ ਲਵਾਂਗਾ ਕਿ ਹੰਢਾ ਰਹੇ ਨੇ, ਘਰ ਕਿਤਾਬਾਂ ਨਾਲ ਭਰਿਆ ਹੋਇਆ, ਉਹਨਾਂ ਕੋਲੇ ਗਿਆ, ਉਹ ਉਦੋਂ ਵੀ ਬੈਠੇ ਹੋਏ ਆਪਣੀ ਇੱਕ ਕਿਤਾਬ ਦੀ ਪ੍ਰੂਫ ਰੀਡਿੰਗ ਕਰ ਰਹੇ ਸੀ, ਇਕੱਲੇ ਰਹਿ ਰਹੇ ਨੇ, ਪਰਿਵਾਰ ਉਹਨਾਂ ਦਾ ਸਾਰਾ ਬਾਹਰ ਹੈ। ਸ਼ਾਇਦ ਸਾਡੇ ਚੋਂ ਬਹੁਤਿਆਂ ਦਾ ਜਿਹੜੇ ਸਾਡੇ ਸੀਨੀਅਰ ਨੇਗੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਉਹ ਲੰਘ ਰਹੇ ਹੋਣਗੇ। ਮੈਂ ਉਹਨਾਂ ਨੂੰ ਪੁੱਛਿਆ ਕਿ ਰਾਹੀ ਸਾਹਿਬ, ਤੁਸੀਂ ਇੰਨਾ ਲੰਮਾ ਇੱਕ ਸਮਾਂ ਆਪਣੇ ਜੀਵਨ ਦਾ ਹੰਢਾਇਆ, ਵੇਖਿਆ, ਸਾਡੀ ਸਮੱਸਿਆ ਜਿਹੜੀ ਸਾਡੀ ਪੀੜ੍ਹੀ ਦੀ ਸਮੱਸਿਆ ਹੈ ਉਹ ਇਹ ਹੈ ਕਿ ਜਿੰਨਾ ਯੂਨੀਵਰਸਿਟੀਆਂ 'ਚ ਅਸੀਂ ਪੜ੍ਹ ਰਹੇ ਸੀ, ਜਿੰਨਾ ਕਾਲਜਾਂ 'ਚ ਪੜ੍ਹ ਰਹੇ ਸੀ, ਸਾਡੇ ਕੋਲੇ ਜਦੋਂ ਸਾਨੂੰ ਕੋਈ ਪੁੱਛਦਾ ਹੈ ਕਿ ਤੁਸੀਂ ਕਿੰਨਾ ਅਧਿਆਪਕਾਂ ਤੋਂ ਪੜ੍ਹੇ ਹੋ, ਸਾਡੇ ਕੋਲੇ ਗਿਣਵੇਂ ਚੁਣਵੇਂ ਇੱਕਾ ਦੁੱਕਾ ਨਾਮਾਂ ਤੋਂ ਬਿਨਾਂ ਕਿਸੇ ਵੱਡੇ ਅਧਿਆਪਕ ਦਾ ਨਾਮ ਨਹੀਂ ਰਹਿ ਗਿਆ। ਰਿਟਾਇਰ ਹੋ ਗਏ, ਨਵੇਂ ਕੋਈ ਅਧਿਆਪਕ ਉਸ ਤਰ੍ਹਾਂ ਦੇ ਸਾਡੇ ਕੋਲੇ ਨਹੀਂ ਆਏ ਜਿਨ੍ਹਾਂ ਦਾ ਆਪਣੇ ਖੇਤਰ ਦੇ ਵਿੱਚ ਕੋਈ ਵੱਡਾ ਨਾਮ ਹੋਵੇ। ਜਿਸ ਸਮੇਂ ਦੀ ਰਾਜਨੀਤੀ 'ਚ ਅਸੀਂ ਜਿਉਂ ਰਹੇ ਹਾਂ, ਸਾਡੇ ਕੋਲੇ ਕਿਸੇ ਵੱਡੇ ਰਾਜਨੇਤਾ ਦਾ ਨਾਮ ਨਹੀਂ ਹੈ ਜਿਸ ਨੇ ਆਪਣਾ ਜੀਵਨ ਉਸ ਰਾਜਨੀਤੀ ਨੂੰ ਦਿੱਤਾ ਹੋਵੇ, ਉਸ ਦੀ ਇੱਕ ਵਡੇਰੀ ਸਮਝ ਹੋਵੇ ਸਮੱਸਿਆਵਾਂ ਤੇ ਪੰਜਾਬ ਪ੍ਰਤੀ ਜਾਂ ਭਾਰਤ ਪ੍ਰਤੀ ਵੀ ਆਪਾਂ ਕਹਿ ਲਈਏ, ਸਾਡੇ ਕੋਲੇ ਉਸ ਤਰ੍ਹਾਂ ਦਾ ਕੋਈ ਵੱਡਾ ਰਾਜਨੇਤਾ ਵੀ ਹੈ ਨਹੀਂ। ਲੇਖਕਾਂ ਦੀ ਜੇ ਗੱਲ ਕਰੀਏ, ਕਿੰਨੇ ਕੁ ਵੱਡੇ ਲੇਖਕ ਸਾਡੇ ਕੋਲੇ ਰਹਿ ਗਏ ਨੇ? ਜਿੰਨੇ ਵੱਡੇ ਲੇਖਕ ਪੰਜਾਬੀ ਦੇ ਵਿੱਚ ਜਾਂ ਭਾਰਤੀ ਪੱਧਰ ਦੇ ਉੱਤੇ ਹੋ ਚੁੱਕੇ ਨੇਗੇ, ਸਾਡੇ ਕੋਲੇ ਕੋਈ ਵੱਡਾ ਲੇਖਕ ਨਹੀਂ ਰਹਿ ਗਿਆ। ਧਾਰਮਿਕ ਸ਼ਖਸੀਅਤਾਂ ਦੀ ਗੱਲ ਕਰੀਏ, ਸਾਡੇ ਕੋਲੇ ਕੋਈ ਵੱਡੀ ਧਾਰਮਿਕ ਸ਼ਖਸੀਅਤ ਵੀ ਨਹੀਂ ਹੈ ਜਿਸ ਦੇ ਅਸੀਂ ਪਿੱਛੇ ਚੱਲ ਸਕੀਏ। ਕਿਸ ਦੌਰ ਦੇ ਵਿੱਚ ਆ ਗਏ ਆਂਗੇ ਆਪਾਂ? ਇਸ ਦੌਰ ਦੇ ਵਿੱਚ ਜਦੋਂ ਅਸੀਂ ਇਸ ਕਿਤਾਬ ਨੂੰ ਸਿਰਫ ਇਹ ਕਹਿ ਦਿਆਂਗੇ ਕਿ ਇਹ ਸਿਰਫ ਵਿਅੰਗ ਦੀ ਕਿਤਾਬ ਹੈ, ਮੈਨੂੰ ਲੱਗਦਾ ਵਿਅੰਗ ਦੀ ਨਹੀਂ, ਇਹ ਉਹਨਾਂ ਸਮੱਸਿਆਵਾਂ ਨੂੰ ਸਾਡੇ ਸਾਹਮਣੇ ਰੱਖਦੀ ਹੈ ਜਿਹੜੀਆਂ ਸੰਜੀਵਨ ਹੋਰਾਂ ਨੂੰ ਦਿਖਦੀਆਂ ਦਿਖਦੀਆਂ ਸਾਨੂੰ ਸਾਰਿਆਂ ਨੂੰ ਨੇ, ਪਰ ਅਸੀਂ ਇਹਨਾਂ ਤੋਂ ਬਚਣਾ ਚਾਹੁੰਦੇ ਹਾਂ, ਗੱਲ ਨਹੀਂ ਕਰਨਾ ਚਾਹੁੰਦੇ। ਤੇ ਸਾਡੀ ਪੀੜ੍ਹੀ ਦੀ ਸਮੱਸਿਆ ਇਹ ਹੈ ਕਿ ਅਸੀਂ ਹੁਣ ਜਾਈਏ ਕਿਹਦੇ ਪਾਸੇ?
ਵਿਚਾਰਧਾਰਾ ਦੀ ਗੱਲ ਕਰੀਏ, ਧੀਰ ਸਾਹਿਬ ਕੋਲੇ ਇੱਕ ਵਿਚਾਰਧਾਰਾ ਉਹਨਾਂ ਦੇ ਸਾਹਮਣੇ ਸੀ, ਦਿੱਤੀ ਸੀ ਕਿ ਉਹ ਬਾਰ-ਬਾਰ ਕੋਟ ਕਰਦੇ ਨੇ ਕਿ ਹਰ ਕੋਈ ਕਹਿੰਦਾ ਸੀ ਬਹੁਤ ਛੇਤੀ ਇਨਕਲਾਬ ਆ ਜਾਏਗਾ। ਹੁਣ ਤੇ ਉਹ ਵਿਚਾਰਧਾਰਾ ਵੀ ਸਾਡੇ ਕੋਲੇ ਕੋਈ ਹੈ ਨਹੀਂ। ਕਿਸ ਦੇ ਪਿੱਛੇ ਲੱਗ ਕੇ ਅਸੀਂ ਕੋਈ ਉਮੀਦ ਕਿਸ ਗੱਲ ਦੀ ਰੱਖੀਏ? ਤਾਂ ਰਾਹੀ ਸਾਹਿਬ ਕੋਲੇ ਬੈਠਿਆਂ ਬੈਠਿਆਂ ਦੋ ਢਾਈ ਘੰਟੇ ਮੈਂ ਉਹਨਾਂ ਨਾਲ ਗੁਜ਼ਾਰੇ। ਮੈਂ ਸੋਚ ਰਿਹਾ ਸੀ ਕਿ ਇਹ ਸਾਰੇ ਬੰਦੇ, ਉਮਰ ਦਾ ਇੱਕ ਤਕਾਜ਼ਾ ਹੁੰਦਾ, ਪੰਜ ਸੱਤ ਦਸ ਸਾਲਾਂ ਦੇ ਵਿੱਚ ਸਾਡੇ ਕੋਲੋਂ ਸਾਰੇ ਨਿਖੜ ਜਾਣਗੇ, ਉਸ ਤੋਂ ਬਾਅਦ ਅਸੀਂ ਕਿਸ ਤੇ ਮਾਣ ਕਰਾਂਗੇ, ਕਿਸ ਕੋਲੇ ਬੈਠ ਕੇ ਕੋਈ ਲੰਬੀ ਚੌੜੀ ਗੱਲ ਕਰ ਸਕਾਂਗੇ? ਤੇ ਨਾਲ ਨਾਲ ਇਹ ਕਿਤਾਬ ਦਿਮਾਗ 'ਚ ਚੱਲ ਰਹੀ ਸੀ ਕਿ ਇਹੋ ਹੀ ਫਿਕਰਮੰਦੀ ਤੇ ਇਸ ਕਿਤਾਬ ਦੇ ਵਿੱਚ ਵੀ ਹੈ। ਜਦੋਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਕਦੇ ਅਰਸਤੂ ਕਹਿੰਦਾ ਸੀ ਜਾਂ ਪਲੈਟੋ ਔਰ ਰਿਪਬਲਿਕ ਦੇ ਵਿੱਚ ਆਪਾਂ ਪੜ੍ਹਦੇ ਹਾਂ ਕਿ ਇੱਕ ਸੁਪਨਾ ਉਹ ਲੈਂਦੇ ਸੀ ਕਿ ਕੋਈ ਬਹੁਤ ਸੋਹਣੀ ਦੁਨੀਆ ਹੋ ਸਕਦੀ ਆ। ਜੇ ਮੈਂ ਗੁਰੂ ਨਾਨਕ ਦੇਵ ਦੀ ਗੱਲ ਕਰ ਲਵਾਂ, ਜ਼ਫਰ ਸਾਹਿਬ ਬੈਠੇ ਨੇਗੇ, ਬਹੁਤ ਸੋਹਣੀ ਇਹਨਾਂ ਦੀ ਕਵਿਤਾ ਆਪਾਂ ਨੂੰ ਸਾਰਿਆਂ ਨੂੰ ਯਾਦ ਹੈ, ਅਸੀਂ ਨਾਨਕ ਦੇ ਕੀ ਲੱਗਦੇ ਹਾਂ। ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਜਦੋਂ ਕਦੇ ਗੁਰੂ ਨਾਨਕ ਸਾਹਿਬ ਬੈਠ ਕੇ ਆਪਣੀ ਗੱਲ ਕਰਦੇ ਹੋਣਗੇ, ਉਹਨਾਂ ਸਾਹਮਣੇ ਇੱਕ ਸਰੋਤੇ ਬੈਠੇ ਹੁੰਦੇ ਹੋਣਗੇ। ਜੇ ਇੱਥੇ ਕੋਈ ਬੰਦਾ ਆ ਕੇ ਬੋਲਣ ਲੱਗ ਜਾਵੇ, ਉਸ ਦੀ ਗੱਲ ਆਪਣੇ ਸਾਰਿਆਂ ਦੇ ਸਮਝ ਨਾ ਪਵੇ, ਉਹ ਕਿੰਨਾ ਕੁ ਚਿਰ ਬੋਲੇਗਾ? ਉਹ ਤਾਂ ਹੀ ਬੋਲੇਗਾ ਨਾ ਜੇ ਸਾਹਮਣੇ ਵਾਲਿਆਂ ਨੂੰ ਉਹ ਗੱਲ ਸਮਝ ਆ ਰਹੀ ਹੈ। ਇਹਦਾ ਮਤਲਬ ਨਾਨਕ ਜੀ ਜਦੋਂ ਬੋਲਦੇ ਹੋਣਗੇ ਜਾਂ ਉਸ ਪੂਰੀ ਪਰੰਪਰਾ ਉਹ ਜਿਹੜੀ ਹੈ ਉਹ ਆਪਣੀ ਗੱਲ ਕਰਦੀ ਹੋਏਗੀ, ਤਾਂ ਸਾਹਮਣੇ ਬੈਠੇ ਸਰੋਤਿਆਂ ਨੂੰ ਉਹ ਗੱਲ ਸਮਝ ਆਉਂਦੀ ਹੋਏਗੀ। ਇਹਦਾ ਮਤਲਬ ਉਹ ਸਰੋਤੇ ਕਿੰਨੇ ਵੱਡੇ ਹੋਣਗੇ। ਤੇ ਉੱਥੋਂ ਤੇ ਗੱਲ ਅਗਾਂਹ ਨੂੰ ਤੁਰਨੀ ਸੀ। ਅੱਜ ਸਾਨੂੰ ਉਹ ਸਾਰੀ ਗੱਲ ਸਮਝ ਆਉਣੋਂ ਹਟ ਗਈ ਹੈ। ਹੁਣ ਤੱਕ ਤੇ ਸਾਡੇ ਲਈ ਉਹ ਬਹੁਤ ਹੀ ਸੌਖੀ ਗੱਲ ਹੋ ਜਾਣੀ ਚਾਹੀਦੀ ਸੀ ਜੇ ਸਾਡਾ ਉਸ ਕਿਸਮ ਦੇ ਨਾਲ ਕੋਈ ਵਿਕਾਸ ਹੋਇਆ ਹੁੰਦਾ। ਇਹਦੇ ਬਿਲਕੁਲ ਪੈਰਲਲ ਤੁਸੀਂ ਦੇਖ ਲਓ, ਪੱਛਮ ਦੇ ਵਿੱਚ ਉਸ ਵੇਲੇ ਆਪਾਂ ਸਿਰਫ ਚੌਸਰ ਦਾ ਨਾਮ ਜਾਣਦੇ ਆਂਗੇ, ਸਾਇੰਸ ਦੇ ਵਿੱਚ ਸਾਡੇ ਕੋਲ ਕੋਪਰਨਿਕਸ ਹੈ, ਗੈਲੀਲੀਓ ਹੈ, ਇਹ ਸਾਰੇ ਬੰਦੇ ਉਸ ਤੋਂ ਬਾਅਦ ਦੇ ਵਿੱਚ ਹੋ ਰਹੇ ਨੇਗੇ ਤੇ ਉਹ ਸਾਰੀ ਇੱਕ ਤਰੱਕੀ ਜਿਹੜੀ ਹੈ ਉਹ ਅੱਜ ਕਿੱਥੋਂ ਤੱਕ ਪਹੁੰਚ ਗਈ ਹੈ, ਜਿਹਨੂੰ ਆਪਾਂ ਹੁਣ ਮਸਨੂਈ ਬੁੱਧੀ ਕਹਿ ਰਹੇ ਹਾਂਗੇ। ਪਿਛਲੇ ਲੰਮੇ ਸਮੇਂ 'ਚ ਕਾਫੀ ਸੈਮੀਨਾਰ ਵੀ ਉਸ ਦੇ ਬਾਰੇ 'ਚ ਹੋਏ ਨੇਗੇ, ਚੈਟ ਜੀ ਪੀ ਟੀ ਦੇ ਬਾਰੇ 'ਚ ਤੇ ਹੋਰ ਸਾਰੇ। ਹਾਲਾਂਕਿ ਉਹ ਵੀ ਆਪਾਂ ਨੂੰ ਪਤਾ ਹੈ ਕਿ ਸਾਲ ਦੋ ਸਾਲ ਦੇ ਵਿੱਚ ਬਿਲਕੁਲ ਖਤਮ ਹੋ ਜਾਣ ਵਾਲੀ, ਉਸ ਦਾ ਜਿਹੜਾ ਅਗਲਾ ਵਰਜਨ ਆਏਗਾ ਅਸੀਂ ਭੁੱਲ ਜਾਵਾਂਗੇ ਕਦੇ ਚੈਟ ਜੀ ਪੀ ਟੀ ਵਰਗੀ ਵੀ ਕੋਈ ਚੀਜ਼ ਹੁੰਦੀ ਸੀਗੀ ਤੇ ਉਹ ਪਤਾ ਨਹੀਂ ਅੱਗੇ ਕਿੱਥੇ ਤੱਕ ਗੱਲ ਜਾਣੀ ਆ। ਉਹ ਸਾਰਾ ਜਿਹੜਾ ਵਿਕਾਸ ਹੈ ਉਹ ਉੱਧਰੋਂ ਆ ਰਿਹਾ ਤੇ ਸਾਡੇ ਕੋਲੇ ਜਿਹੜਾ ਮਤਲਬ ਆਪਾਂ ਨਾਨਕ ਦੀ ਗੱਲ ਕਰੀਏ, ਬਾਬਾ ਫਰੀਦ ਦੀ ਗੱਲ ਕਰੀਏ, ਜਦੋਂ ਉੱਧਰ ਬਿਲਕੁਲ ਹਲੇ ਡਾਰਕ ਏਜ ਜਿਹਨੂੰ ਉਹ ਕਹਿੰਦੇ ਨੇ ਪੱਛਮ ਵਾਲੇ, ਉਹ ਉਸ ਦੌਰ ਦੇ ਵਿੱਚ ਸੀ ਤੇ ਅਸੀਂ ਇੰਨੇ ਅਨਲਾਈਨ ਜਿਹੜਾ ਹੈ ਐਨਲਾਈਟਨਮੈਂਟ ਦੌਰ ਦੇ ਵਿੱਚੋਂ ਲੰਘ ਰਹੇ ਸੀਗੇ। ਅਸੀਂ ਅੱਜ ਕਿੱਥੇ ਆ ਗਏ ਹਾਂ ਤੇ ਉਹ ਕਿੱਥੇ ਚਲੇ ਗਏ ਨੇ, ਇਹਦੇ ਪਿੱਛੇ ਜਿਹੜੇ ਕਾਰਨ ਨੇਗੇ ਇਹਨਾਂ ਨੂੰ ਅਸੀਂ ਕਦੋਂ ਤਲਾਸ਼ਾਂਗੇ, ਕਿਹੜੀ ਪੀੜ੍ਹੀ ਤਲਾਸ਼ੇਗੀ ਇਹਨਾਂ ਕਾਰਨਾਂ ਨੂੰ? ਇਸ ਕਿਤਾਬ ਦੇ ਵਿੱਚ ਇਹ ਸਾਰੀਆਂ ਗੱਲਾਂ ਨੂੰ ਜਿਹੜਾ ਹੈ ਉਹ ਵਿਚਾਰਿਆ ਗਿਆ। ਕਿਤੇ ਵੀ ਕੋਈ ਜੀ ਜੀ ਮੈਂ ਹੁਣੇ ਗੱਲ ਕਰ ਰਿਹਾ ਸੀਗਾ ਕਿ ਸਾਡੇ ਕੋਲ ਵੱਡੇ ਅਧਿਆਪਕ ਨਹੀਂ ਰਹੇ। ਵਰਮਾ ਸਾਹਿਬ ਵੀ ਰਿਟਾਇਰ ਹੋ ਗਏ ਨੇ, ਮੈਡਮ ਬਰਾੜ ਵੀ ਰਿਟਾਇਰ ਹੋ ਗਏ, ਬਰਾੜ ਸਾਹਿਬ ਵੀ ਰਿਟਾਇਰ ਹੋ ਗਏ, ਜਿਨ੍ਹਾਂ ਤੋਂ ਅਸੀਂ ਪੜ੍ਹੇ ਹਾਂ। ਮੈਂ ਯੂਨੀਵਰਸਿਟੀ ਦੀ ਗੱਲ ਹੀ ਕਰ ਲਵਾਂ ਜੇ, ਜੋਗਰਾਜ ਜੀ ਇੱਥੇ ਬੈਠੇ ਹੋਏ ਨੇਗੇ, ਕਿ ਦਸ ਅਧਿਆਪਕਾਂ ਦੀ ਜਿੱਥੇ ਲੋੜ ਹੋਏਗੀ, ਜੇ ਉੱਥੇ ਪੰਜ ਰਹਿ ਜਾਣਗੇ ਤਾਂ ਉੱਥੋਂ ਦੇ ਵਿਦਿਆਰਥੀਆਂ ਦਾ ਭਵਿੱਖ ਕੀ ਹੋਏਗਾ, ਉਹ ਕਿਸ ਤੇ ਮਾਣ ਕਰਨਗੇ? ਇਹੋ ਹੀ ਹਾਲ ਸਾਡੇ ਸਾਹਿਤ ਦਾ ਵੀ ਹੋਇਆ ਪਿਆ। ਮੈਂ ਕਿਤਾਬ ਪੜ੍ਹ ਰਿਹਾ ਸੀ ਸਾਹਿਤ ਸੰਜੀਵਨੀ, ਜੰਗ ਬਹਾਦਰ ਗੋਇਲ ਹੋਰਾਂ ਦੀ। ਪਿਛਲੇ ਦਿਨਾਂ 'ਚ ਉਸ ਕਿਤਾਬ ਦਾ ਬਹੁਤ ਚਰਚਾ ਵੀ ਰਿਹਾ। ਤੁਸੀਂ ਦੇਖੋ ਕਿ ਉਹ ਕਿਤਾਬ ਦਾ ਜਦੋਂ ਪਹਿਲਾ ਚੈਪਟਰ ਹੀ ਸ਼ੁਰੂ ਹੁੰਦਾ ਹੈ ਤਾਂ ਕਹਿੰਦੇ ਨੇ ਕਿ ਸਾਹਿਤ ਦਾ ਘਰ ਦੇ ਵਿੱਚ ਇੱਕ ਪੂਰੀ ਤਰ੍ਹਾਂ ਦੇ ਨਾਲ ਕਹਿ ਲਓ ਵੀ ਗੰਗਾ ਵਗਦੀ ਸੀ। ਜੇ ਕਿਸੇ ਘਰ ਦੇ ਵਿੱਚ ਕਿਤਾਬਾਂ ਨਹੀਂ ਹੋਣਗੀਆਂ ਕਿ ਉਸ ਘਰ ਦਾ ਬੱਚਾ ਇਸ ਅਜਿਹੇ ਰਾਹ ਦੇ ਉੱਤੇ ਚੱਲ ਸਕੇਗਾ? ਤੇ ਉਹਨਾਂ ਨੂੰ ਜੀਵਨ ਦੇ ਵਿੱਚ ਕਿਤਾਬਾਂ ਨੇ ਹੀ ਜਿਹੜਾ ਸੀ ਉਹ ਆਪਣੀ ਮਤਲਬ ਬੁਰੇ ਸਮਿਆਂ ਦੇ ਵਿੱਚੋਂ ਵੀ ਕਹਿ ਸਕਦੇ ਹਾਂ, ਸਿਹਤ ਪੱਖੋਂ ਜਾਂ ਹੋਰ ਸਾਰੇ ਪੱਖੋਂ ਲੰਘਣ ਦਾ ਇੱਕ ਅਵਸਰ ਦਿੱਤਾ। ਉਹ ਕਿਤਾਬਾਂ ਕਿਹੜੀਆਂ ਸੀ? ਗੁਰਦਿਆਲ ਸਿੰਘ ਹੋਰਾਂ ਦਾ ਜ਼ਿਕਰ ਕਰਦੇ ਨੇ, ਉਹਨਾਂ ਦੇ ਗੁਆਂਢੀ ਸੀ, ਮਿਲਦੇ ਸੀ। ਹੁਣ ਸਾਡੇ ਕੋਲੇ ਕਿਹੜਾ ਗੁਰਦਿਆਲ ਸਿੰਘ ਰਹਿ ਗਿਆ? ਗੀਤ ਵੱਜਿਆ, ਆਪਾਂ ਗੀਤ ਦੀ ਵੀ ਗੱਲ ਕਰ ਲਈ, ਸਾਡੇ ਕੋਲੇ ਕੋਈ ਵੱਡਾ ਕਲਾਕਾਰ ਵੀ ਨਹੀਂ ਰਹਿ ਗਿਆ। ਇਹ ਸਾਰਾ ਜਿਹੜਾ ਮੈਂ ਤਾਂ ਕਹਾਂਗਾ ਕਿ ਦੁਆ ਆਪਾਂ ਹੁਣ ਇੱਕ ਡਾਰਕ ਏਜ ਦੇ ਵਿੱਚ ਐਂਟਰ ਕਰ ਰਹੇ ਹਾਂਗੇ। ਉਸ ਸਮੇਂ ਜਦੋਂ ਅਸੀਂ ਜਿਹੜੇ ਧਿਰ ਅੱਗੇ ਵੱਧ ਚੁੱਕੀ ਹੈ ਉਸ ਦੇ ਨਾਲ ਕਿਤੇ ਜੁੜੇ ਨਹੀਂ ਹੋਏ, ਆਪਣਾ ਪਿੱਛਾ ਗਵਾ ਲਿਆ ਗਾ, ਉਸ ਸਮੇਂ ਜੇ ਕੋਈ ਸਾਨੂੰ ਥੋੜ੍ਹੀ ਬਹੁਤੀ ਚੁੰਡੀ ਵੱਢਦਾ ਵੀ ਹੈ ਤਾਂ ਇਹਦਾ ਸਾਨੂੰ ਹਲਕਾ ਫੁਲਕਾ ਦੁੱਖ ਜਿਹੜਾ ਹੈ ਕਿਤੇ ਮਹਿਸੂਸ ਹੋਣਾ ਚਾਹੀਦਾ ਤੇ ਉੱਥੋਂ ਤੱਕ ਇਹ ਜਾਣੀ ਚਾਹੀਦੀ ਹੈ ਜਿੱਥੋਂ ਤੱਕ ਇਹ ਵੱਢਣ ਦੀ, ਚੁੰਡੀ ਵੱਢਣ ਵਾਲੇ ਨੇ ਕੋਸ਼ਿਸ਼ ਕੀਤੀ ਹੈ। ਇੱਕ ਗੱਲ ਹੋਰ, ਮੈਨੂੰ ਜਦੋਂ ਪੜ੍ਹ ਰਿਹਾ ਸੀ ਤਾਂ ਮੈਨੂੰ ਲੱਗਿਆ ਵੀ ਇਹ 'ਚ ਨਾ ਬਹੁਤ ਛੋਟੇ ਛੋਟੇ ਲੇਖ ਨੇਗੇ, ਕੋਈ ਲੰਬੀ ਗੱਲ ਨਹੀਂ ਹੈਗੀ। ਫਿਰ ਪੜ੍ਹਦੇ ਪੜ੍ਹਦੇ ਇਸ ਗੱਲ ਤੇ ਪਹੁੰਚਿਆ ਕਿ ਚੁੰਡੀ ਕਿੰਨੀ ਕੁ ਲੰਮੀ ਵੱਢੀ ਜਾ ਸਕਦੀ ਹੈ। ਚੁੰਡੀ ਤਾਂ ਛੋਟੀ ਜਿਹੀ ਹੁੰਦੀ ਹੈ, ਪਰ ਉਹ ਪਹੁੰਚਦੀ ਕਿੱਥੋਂ ਤੱਕ ਹੈ ਇਹ ਉਸ ਵੱਢਣ ਵਾਲੇ ਦੀ ਮਨਸ਼ਾ ਤੇ ਹੈ ਕਿ ਉਸਨੇ ਵੱਢੀ ਕਿੱਥੇ ਹੈ। ਤਾਂ ਜਿੱਥੇ ਇਹ ਚੁੰਡੀ ਵੱਢੀ ਹੈ, ਜੇ ਉੱਥੋਂ ਤੱਕ ਸਾਡੇ ਪਹੁੰਚ ਜਾਵੇ ਤਾਂ ਮੈਨੂੰ ਲੱਗਦਾ ਕਿ ਇਹ ਕਿਤਾਬ ਸਾਰਥਕ ਹੋ ਜਾਏਗੀ। ਇੱਕ ਗੱਲ ਹੋਰ ਬਸ ਮੈਂ ਇਹਦੇ ਨਾਲ ਜੋੜ ਕੇ ਆਪਣੀ ਗੱਲ ਖਤਮ ਕਰੂੰਗਾ।
ਕਿ ਲੇਖਕ ਨੇ ਸਾਹਿਤਕਾਰਾਂ ਨੂੰ, ਕਲਮਕਾਰਾਂ ਨੂੰ, ਸਾਹਿਤ ਸਭਾਵਾਂ ਨੂੰ ਜਿੰਨਾ ਕੁ ਖੁੱਲ੍ਹੇ ਹੱਥੀਂ ਲਿਆ ਹੈ ਇਸ ਕਿਤਾਬ ਦੇ ਵਿੱਚ, ਇਹ ਕਿਤਾਬ ਤੇ ਸਾਰੀਆਂ ਸਾਹਿਤ ਸਭਾਵਾਂ ਦੇ ਪ੍ਰਧਾਨਗੀ ਮੰਡਲ ਨੂੰ, ਉਹਨਾਂ ਦੇ ਮੈਂਬਰਾਂ ਨੂੰ ਮੁਫਤ 'ਚ ਵੰਡਣ ਵਾਲੀ ਹੈ ਤੇ ਉਹਨਾਂ ਨੂੰ ਬਿਠਾ ਕੇ ਪੜ੍ਹਾਉਣ ਵਾਲੀ ਹੈ ਕਿ ਇਹ ਤੁਹਾਡੇ ਬਾਰੇ ਹੈ। ਤੁਸੀਂ ਜਿਨ੍ਹਾਂ ਦੇ ਤੁਸੀਂ ਜਿਨ੍ਹਾਂ ਦੇ ਵੱਲ ਪੰਜਾਬ ਦੀ ਨਵੀਂ ਨੌਜਵਾਨ ਪੀੜ੍ਹੀ ਦੇਖਦੀ ਹੈ, ਜਿਨ੍ਹਾਂ ਦੇ ਰਾਹਾਂ ਤੇ ਉਹ ਚੱਲਣ ਦੀ ਕੋਸ਼ਿਸ਼ ਕਰਦੀ ਹੈ, ਉਹਨਾਂ ਦੇ ਸਾਹਮਣੇ ਕੋਈ ਆਦਰਸ਼ ਹੋਣਾ ਚਾਹੀਦਾ ਹੈ। ਕੋਈ ਅਜਿਹੀ ਸਾਹਿਤ ਸਭਾ ਤਾਂ ਹੋਣੀ ਚਾਹੀਦੀ ਹੈ ਨਾ ਜਿਸ ਦੇ ਵਿੱਚ ਲੜਾਈ ਨਾ ਹੋਵੇ, ਜਿਹੜੀ ਲੜਾਈ ਬਾਰੇ ਗੱਲ ਜ਼ਰੂਰ ਕਰ ਸਕੇ। ਮੈਨੂੰ ਇੱਕ ਕਿਤਾਬ ਲੱਭੀ, ਆਪਣੇ ਕਿਤਾਬਾਂ ਦੇ ਵਿੱਚ ਕਿਸੇ ਸਮੇਂ ਖਰੀਦੀ ਹੋਏਗੀ, ਉੱਨੀ ਸੌ ਅਠਾਹਠ ਦੀ ਉਹ ਪ੍ਰਕਾਸ਼ਿਤ ਹੋਈ ਸੀ। ਦੁਰਾਹੇ ਦੀ ਕੋਈ ਸਾਹਿਤ ਸਭਾ ਸੀ, ਵੀਅਤਨਾਮ ਦੇ ਯੁੱਧ ਦੇ ਬਾਰੇ ਚ ਕਵਿਤਾਵਾਂ ਨੇ ਉਸ ਕਿਤਾਬ ਦੇ ਵਿੱਚ ਕਲੈਕਟ ਕੀਤੀਆਂ ਹੋਈਆਂ, ਉੱਨੀ ਸੌ ਅਠਾਹਠ ਦੇ ਵਿੱਚ ਉਹ ਪ੍ਰਕਾਸ਼ਿਤ ਹੋਈ ਹੋਈ ਹੈ। ਹਾਂਜੀ, ਹੁਣ ਵੀ ਇੰਨੀਆਂ ਸਾਹਿਤ ਸਭਾਵਾਂ ਨੇ। ਯੂਕਰੇਨ ਤੇ ਰਸ਼ੀਆ ਦਾ ਯੁੱਧ ਚੱਲ ਰਿਹਾ ਹੈ, ਕਿੱਥੇ ਨੇਗੀਆਂ ਕਵਿਤਾਵਾਂ ਉਹਦੇ ਬਾਰੇ 'ਚ? ਪਿਛਲੇ ਦਿਨਾਂ ਦੇ ਵਿੱਚ ਆਪਣੇ ਦੇਸ਼ ਦੇ ਵਿੱਚ ਜਾਂ ਗੁਆਂਢੀ ਦੇਸ਼ ਦੇ ਨਾਲ ਇੰਨਾ ਸਮੱਸਿਆ ਰਹੀ ਹੈ, ਉਸ ਦੇ ਬਾਰੇ 'ਚ ਕਿੱਥੇ ਹੈਗੀ ਕੋਈ ਕਿਸੇ ਦੀ ਕੋਈ ਗੱਲ, ਕਿੱਥੇ ਕੋਈ ਸੈਮੀਨਾਰ ਇਸ ਦੇ ਬਾਰੇ 'ਚ?
ਨਹੀਂ, ਮੈंने ਇੱਕ ਪੋਇਟਰੀ ਲਿਖੀ ਉਸ
ਜੀ
ਚਲੋ ਕੋਈ ਨਹੀਂ,
ਜੀ ਨਹੀਂ, ਬਹੁਤ ਚੰਗੀ ਗੱਲ ਹੈ ਜੇ ਹੋ ਗਈਆਂ ਨੇਗੀਆਂ ਤਾਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਕੁਛ ਇਸ ਤਰ੍ਹਾਂ ਬਾਰੇ ਹੋਵੇਗਾ। ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਦੇ ਵਿੱਚੋਂ ਹੋ ਸਕਦਾ ਹੈ ਕਿ ਬਹੁਤ ਸਾਰੀ ਨਕਾਰਾਤਮਕਤਾ ਝਲਕਦੀ ਹੋਵੇ। ਇੱਕ ਨਾ ਅਸੀਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਵਾਰ ਇੱਕ ਗੱਲ ਸੁਣੀ ਹੈ ਕਿ ਅੱਧਾ ਗਲਾਸ ਪਾਣੀ ਦਾ ਭਰਿਆ ਹੋਇਆ ਹੈ ਜੀ, ਅੱਧਾ ਖਾਲੀ ਹੈ। ਦੇਖਣ ਵਾਲੇ ਨੂੰ ਭਰਿਆ ਦਿਖਦਾ ਹੈ, ਜਿਸ ਦੇ ਅੰਦਰ ਪੋਜ਼ਿਟਿਵਿਟੀ ਹੈ, ਜਿਸ ਦੇ ਅੰਦਰ ਨੈਗੇਟਿਵਿਟੀ ਹੈ, ਉਸ ਨੂੰ ਉਹ ਖਾਲੀ ਦਿਖਦਾ ਹੈ। ਇਹ ਗੱਲ ਬਹੁਤ ਸੋਹਣੀ ਲੱਗਦੀ ਹੈ ਕਿ ਸਾਨੂੰ ਅੱਧਾ ਭਰਿਆ ਗਲਾਸ ਦੇਖਣਾ ਚਾਹੀਦਾ ਹੈ, ਪਰ ਉਸ ਅੱਧੇ ਖਾਲੀ ਗਲਾਸ ਦਾ ਫਿਕਰ ਕੌਣ ਕਰੇਗਾ? ਕੀ ਦੇਖਣ ਵਾਲੇ ਨੂੰ ਪੂਰਾ ਗਲਾਸ ਨਹੀਂ ਦਿਖਦਾ? ਮੈਂ ਹੁਣੇ ਕਿਹਾ ਸੀ ਕਿ ਜਿਹੜੇ ਵਿਭਾਗ ਦੇ ਵਿੱਚ ਦਸ ਅਧਿਆਪਕਾਂ ਦੀ ਜ਼ਰੂਰਤ ਹੈ, ਜੇ ਉੱਥੇ ਪੰਜ ਰਹਿ ਗਏ ਨੇ, ਆਪਾਂ ਇਹ ਕਹਿ ਸਕਦੇ ਕਿ ਪੰਜ ਬਹੁਤ ਚੰਗੇ ਨੇ, ਪਰ ਜਿਹੜੇ ਪੰਜ ਨਹੀਂ ਹੈ ਉੱਥੇ, ਉਹਨਾਂ ਦੀ ਪੂਰਤੀ ਕੌਣ ਕਰੇਗਾ? ਅਸੀਂ ਮਤਲਬ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਗਿਆਰਾਂ ਅਠਵੰਜਾ ਇੱਕ ਭਰਤੀ ਨਿਕਲੀ ਸੀ, ਮੈਂ ਉਹਦੇ 'ਚ ਸਿਲੈਕਟ ਹੋਇਆ ਹੋਇਆ ਜੀ, ਠੀਕ ਹੈ। ਤਾਂ ਉਹ ਨਿਕਲਿਆ ਹੀ ਭਰਤੀ, ਅਸੀਂ ਸਿਲੈਕਟ ਹੋ ਗਏ। ਉਹਦੇ ਜੋ ਵੀ ਕਾਰਨ ਰਹੇ ਹੋ ਸਕਦੇ ਨੇ ਕਿ ਉਸ ਦੇ ਨਾ ਪੂਰੇ ਹੋਣ ਦੇ, ਪੂਰੇ ਹੋਣ ਦੇ, ਸਾਰਿਆਂ ਨੂੰ ਤਕਰੀਬਨ ਉਸ ਗੱਲ ਬਾਰੇ ਬਹੁਤ ਡਿਟੇਲ ਦੇ ਵਿੱਚ ਪਤਾ ਹੈ। ਪਰ ਮੈਂ ਕਹਾਂਗਾ ਕਿ ਜੇ ਇਹ ਭਰਤੀ ਨਾ ਨਿਕਲਦੀ ਤਾਂ ਉਹ ਜਿਹੜੇ ਖਾਲੀ ਥਾਵਾਂ ਸੀ, ਉੱਥੇ ਜਿਹੜੇ ਅਧਿਆਪਕ ਕੰਮ ਕਰ ਰਹੇ ਨੇ, ਉਹ ਬਹੁਤ ਚੰਗਾ ਕੰਮ ਕਰ ਰਹੇ ਸੀ, ਪਰ ਬਾਵਜੂਦ ਇਸ ਦੇ ਜਿਸ ਦੀ ਨੌਕਰੀ ਪੱਕੀ ਨਹੀਂ ਹੈਗੀ, ਜਿਸ ਨੂੰ ਆਪਣੇ ਘਰ ਦੀ ਆਰਥਿਕਤਾ ਦਾ ਫਿਕਰ ਪਿਆ ਹੋਇਆ ਹੈ, ਉਹ ਆਪਣੇ ਆਪ ਉੱਥੇ ਜਿਹਨੂੰ ਆਪਾਂ ਸੌ ਪਰਸੈਂਟ ਕਹਿੰਦੇ ਆ, ਉਹ ਨਹੀਂ ਦੇ ਸਕਦਾ। ਤੇ ਉਹ ਵਿਦਿਆਰਥੀਆਂ ਦੇ ਅੰਦਰ ਕਿਸ ਤਰ੍ਹਾਂ ਦੇ ਭਾਵ ਭਰਨਗੇ ਜਿਨ੍ਹਾਂ ਨੂੰ ਉਹ ਸੁਪਨੇ ਦਿਖਾ ਰਿਹਾ ਹੈਗਾ। ਵਿਦਿਆਰਥੀ ਮਤਲਬ ਮੈਨੂੰ ਕਿਸੇ ਦਿਨ ਮੇਰਾ ਇੱਕ ਵਿਦਿਆਰਥੀ ਮਿਲਿਆ, ਉਸਨੇ ਕਿਹਾ ਕਿ ਜੀ ਕਿਸੇ ਸਮੇਂ ਕਿਸੇ ਅਧਿਆਪਕ ਨੇ ਮੇਰੇ ਅੰਦਰ ਇਹ ਸੁਪਨਾ ਬੀਜਿਆ ਸੀ। ਮੈਂ ਕਿਹਾ ਵੀ ਜ਼ਮੀਨ ਤੇਰੀ, ਸੁਪਨਾ ਉਸਨੇ ਬੀਜਿਆ, ਤੇਰੇ ਆਪਣੇ ਸੁਪਨੇ ਕੀ ਨੇ? ਅਧਿਆਪਕ ਜ਼ਰੂਰ ਸੁਪਨੇ ਬੀਜਦਾ ਹੈ, ਪਰ ਜੇ ਅਧਿਆਪਕ ਦੇ ਆਪਣੇ ਹੀ ਕੋਈ ਸੁਪਨਾ ਪੂਰਾ ਨਹੀਂ ਹੋਇਆ, ਉਹ ਆਪ ਹੀ ਹਲੇ ਮੁਫਲਿਸੀ ਦੇ ਵਿੱਚ ਜਿਉਂ ਰਿਹਾ ਹੈਗਾ। ਇਹ ਬਹੁਤ ਵੱਡਾ ਇੱਕ ਕਹਿ ਲਈਏ ਵੀ ਦੁਖਾਂਤ ਹੈ ਜਿਹੜਾ ਪ੍ਰਾਈਵੇਟ ਸਕੂਲਾਂ ਤੋਂ ਲੈ ਕੇ ਪ੍ਰਾਈਵੇਟ ਕਾਲਜਾਂ ਤੱਕ, ਯੂਨੀਵਰਸਿਟੀਆਂ ਤੱਕ ਵਾਪਰਦਾ ਹੈ, ਕਿਉਂਕਿ ਸਰਕਾਰੀ ਅਧਿਆਪਕ ਜਾਂ ਸਰਕਾਰੀ ਲੈਕਚਰਾਰ, ਪ੍ਰੋਫੈਸਰ ਉਹੀ ਲੱਗਦਾ ਜਿਹੜਾ ਇੱਕ ਤਰ੍ਹਾਂ ਦੇ ਕਿਸੇ ਖਾਸ ਟੈਸਟ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਪੂਰਾ ਕਰਕੇ ਜਾਂਦਾ। ਉਹਦੇ ਅੰਦਰ ਹੈ ਕਿ ਮੈਂ ਮੁਕਾਬਲਾ ਕਰਕੇ ਲੱਗ ਜਾਵਾਂਗਾ, ਪਰ ਜਿਹੜਾ ਰਹਿ ਗਿਆ, ਚਾਹੇ ਉਹ ਸਕੂਲ ਦੇ ਵਿੱਚ ਹੀ ਹੈ, ਉਹਨੂੰ ਲੱਗਣਾ ਕਿ ਵੀ ਪੜ੍ਹਨ ਦਾ ਕੋਈ ਫਾਇਦਾ ਹੈ ਨਹੀਂ। ਹੁਣ ਇਹ ਬਿਲਕੁਲ ਇਸ ਤਰ੍ਹਾਂ ਦੀ ਗੱਲ ਸਾਹਿਤਕਾਰਾਂ ਤੱਕ ਵੀ ਜਾਂਦੀ ਹੈ। ਜੇ ਸਾਹਿਤਕਾਰ ਦੀ ਕਿਤਾਬ ਨੂੰ ਕੋਈ ਸਨਮਾਨ ਮਿਲ ਗਿਆ, ਜਿਸ ਦੀ ਕਿਤਾਬ ਬਾਰੇ ਕੋਈ ਗੱਲ ਹੋ ਗਈ, ਜਿਸ ਦੀ ਕਿਤਾਬ ਨੂੰ ਕਿਸੇ ਸਾਹਿਤ ਸਭਾ ਨੇ ਚੁਣ ਲਿਆ, ਸਾਹਿਤ ਸਭਾ ਦਾ ਮੈਂਬਰ ਬਣਾ ਲਿਆ, ਉਸ ਦੇ ਅੰਦਰ ਤੇ ਇਹ ਇੱਕ ਤਰ੍ਹਾਂ ਦੀ ਸੈਟੀਸਫੈਕਸ਼ਨ ਹੋ ਗਈ ਕਿ ਜੀ ਮੇਰੀ ਕਿਤੇ ਨਾ ਕਿਤੇ ਗੱਲ ਹੋ ਰਹੀ ਹੈ। ਹੋ ਸਕਦਾ ਕੋਈ ਅਜਿਹਾ ਸਾਹਿਤਕਾਰ ਹੋਵੇ ਜਿਸ ਦੀ ਕੋਈ ਰਚਨਾ ਹੋਵੇ ਤੇ ਉਹ ਰਹਿ ਜਾਵੇ। ਜਿਵੇਂ ਇਹਦੇ 'ਚ ਤਾਂ ਬਹੁਤ ਵਾਰੀ ਜ਼ਿਕਰ ਕੀਤਾ ਇਹਨਾਂ ਨੇ ਕਿ ਜਾਣਬੁੱਝ ਕੇ ਵੀ ਕਈ ਵਾਰੀ ਸਾਹਿਤ ਸਭਾਵਾਂ ਨੇ ਜਿਹੜੀਆਂ ਉਹ ਇੱਦਾਂ ਚੀਜ਼ਾਂ ਨੂੰ ਛੱਡ ਦਿੰਦੀਆਂ ਨੇਗੀਆਂ ਕਿ ਜੀ ਸਾਡੀ ਉਹਨਾਂ ਨਾਲ ਬਣਦੀ ਨਹੀਂ ਹੈਗੀ, ਉਹ ਆਪਦਾ ਆਪਦਾ ਦੇਖਣ, ਅਸੀਂ ਆਪਦਾ ਦੇਖਾਂਗੇ, ਜਿੱਧਰ ਵੱਧ ਲੋਕ ਹੋ ਗਏ ਉਹਨਾਂ ਦੀ ਸੁਣੀ ਜਾਂਦੀ, ਜਿਹੜੇ ਥੋੜ੍ਹੇ ਰਹਿ ਗਏ ਉਹ ਫਿਰ ਰਹਿ ਹੀ ਜਾਂਦੇ ਨੇਗੇ। ਸੋ ਇਹ ਚੂੰਢੀਆਂ ਨੇ ਜਿਹੜੀਆਂ ਇਸ ਕਿਤਾਬ 'ਚ ਵੱਢੀਆਂ ਨੇਗੀਆਂ, ਜਿਹੜੀਆਂ ਖੁਸ਼ ਕਰਨ ਦੀ ਥਾਂ ਉਦਾਸ ਕਰਦੀਆਂ ਨੇ, ਪਰ ਇੰਨੀ ਵੀ ਉਦਾਸੀ ਨਹੀਂ ਹੈ ਕਿ ਅਸੀਂ ਬਿਲਕੁਲ ਨਿਰਾਸ਼ ਹੀ ਹੋ ਜਾਈਏ। ਆਸ ਇਸ ਗੱਲ ਦੀ ਹੈ ਕਿ ਕੋਈ ਇਹ ਚੂੰਢੀਆਂ ਵੱਢ ਰਿਹਾ, ਤੇ ਜੇ ਵੱਢਣ ਵਾਲੇ ਵੀ ਹੋਣ ਨਾ, ਚੂੰਢੀਆਂ ਵੱਢਣ ਵਾਲੇ, ਵੈਸੇ ਤਾਂ ਵੱਢਣ ਵਾਲੇ ਬਹੁਤ ਨੇ, ਪਰ ਜੇ ਚੂੰਢੀਆਂ ਵੱਢਣ ਵਾਲੇ ਵੀ ਹੋਣ ਤਾਂ ਕਿਤੇ ਨਾ ਕਿਤੇ ਕੋਈ ਆਸ ਦੀ ਕਿਰਨ ਬਾਕੀ ਹੁੰਦੀ ਹੈ ਤੇ ਸਾਨੂੰ ਉਸ ਆਸ ਕਿਰਨ ਦੇ ਪਿੱਛੇ ਚੱਲਣਾ ਚਾਹੀਦਾ। ਇਹ ਤੇ ਹੋ ਗਈਆਂ ਇਸ ਕਿਤਾਬ ਬਾਰੇ ਚੰਗੀਆਂ ਗੱਲਾਂ। ਇੱਕ ਮੈਂ ਮਾੜੀ ਗੱਲ ਵੀ ਇਸ ਕਿਤਾਬ ਬਾਰੇ ਕਰਨੀ ਹੈਗੀ, ਉਹ ਇਹ ਕਿ ਜਦੋਂ ਮੈਂ ਇਸ ਨੂੰ ਪੜ੍ਹਨਾ ਸ਼ੁਰੂ ਕੀਤਾ ਤਾਂ ਤੁਸੀਂ ਦੇਖ ਸਕਦੇ ਹੋਗੇ ਕਿ ਮੈਂ ਕੁਝ ਹਾਈਲਾਈਟ ਕੀਤੇ ਹੋਏ ਨੇ ਇਸ ਦੇ ਹਰ ਪੇਜ ਦੇ ਉੱਤੇ, ਪੰਦਰਾਂ ਵੀਹ ਪੇਜ ਮੇਰਾ ਖਿਆਲ ਮੈਂ ਹਾਈਲਾਈਟ ਕੀਤੇ ਹੋਣਗੇ। ਇਸ ਤੋਂ ਬਾਅਦ ਤੇ ਫਿਰ ਮੈਂ ਜੀ ਥੱਕ ਗਿਆ ਖੁਦ ਵੀ ਕਿ ਪੜ੍ਹ ਲੈਂਦੇ ਹਾਂ। ਉਹ ਇਹ ਹੈ ਕਿ ਇਹ ਗਲਤੀਆਂ ਨੇਗੀਆਂ, ਟਾਈਪਿੰਗ ਮਿਸਟੇਕਸ ਜਿਹਨੂੰ ਕਹਿ ਸਕਦੇ ਹੈਗੇ। ਮੈਂ ਫੇਰ ਕਹਿ ਦਿਆਂ ਕਿ ਧੀਰ ਸਾਹਿਬ ਦੀ ਸਵੈ ਜੀਵਨੀ ਦੇ ਸਾਢੇ ਚਾਰ ਸੌ ਪੰਨਿਆਂ 'ਚ ਮੈਨੂੰ ਇੱਕ ਵੀ ਕੋਈ ਟਾਈਪਿੰਗ ਮਿਸਟੇਕ ਨਹੀਂ ਮਿਲੀ।
ਜਾਂ ਤਾਂ ਧੀਰ ਸਾਹਿਬ ਨੇ ਬਹੁਤ ਸਹੀ ਲਿਖੀ ਹੋਏਗੀ, ਜਾਂ ਉਸ ਦਾ ਜਿਹੜਾ ਪ੍ਰਕਾਸ਼ਕ ਹੈ ਉਹਦੇ ਕੋਲੇ ਕੋਈ ਐਡੀਟਰ ਹੋਏਗਾ, ਪ੍ਰੂਫ ਰੀਡਰ ਹੋਏਗਾ। ਇਹਦਾ ਇਹਦੀ ਪ੍ਰੂਫ ਰੀਡਿੰਗ ਜ਼ਰੂਰ ਕਰਨ ਵਾਲੀ ਹੈ, ਕਿਉਂਕਿ ਬਹੁਤ ਚੰਗੀ ਬਣੀ ਦਾਲ ਦੇ ਵਿੱਚ ਜੇ ਦੋ ਚਾਰ ਕੋਕੜੂ ਵੀ ਆ ਜਾਣ ਤਾਂ ਸਾਰੀ ਦਾਲ ਦਾ ਸਵਾਦ ਕਿਰਕਿਰਾ ਕਰ ਦਿੰਦੇ ਨੇ। ਤਾਂ ਇਹ ਇਹ ਤਾਂ ਪੰਜਾਬੀ ਪ੍ਰਕਾਸ਼ਕਾਂ ਨੂੰ ਵੀ ਥੋੜ੍ਹਾ ਖਿਆਲ ਰੱਖਣ ਦੀ ਲੋੜ ਹੈ ਕਿ ਉਹ ਐਡੀਟਰ ਜਾਂ ਪ੍ਰੂਫ ਰੀਡਰ ਤਾਂ ਜ਼ਰੂਰ ਰੱਖਣ, ਥੋੜ੍ਹਾ ਬਹੁਤਾ ਉਹਨਾਂ ਨੂੰ ਮਿਹਨਤਾਂ ਨਾ ਦੇਣ, ਕਿਉਂਕਿ ਛਪੀ ਹੋਈ ਕਿਤਾਬ ਜਿਹੜੀ ਹੈ ਉਹ ਕਈ ਸਾਰੀਆਂ ਸੁਧਾਈਆਂ ਤੋਂ ਬਾਅਦ ਛਪਣੀ ਚਾਹੀਦੀ ਹੈਗੀ, ਤਾਂ ਕਿ ਉਹ ਪੜ੍ਹਨ ਵਾਲੇ ਦੀ ਇਕਾਗਰਤਾ ਨੂੰ ਭੰਗ ਨਾ ਕਰੇ, ਉਸ ਨੂੰ ਵਾਰ-ਵਾਰ ਹਾਈਲਾਈਟਰ ਚੱਕ ਕੇ ਕੁਝ ਅੱਖਰ ਨੋ ਡਾਰਕ ਨਾ ਕਰਨੇ ਪੈਣ ਕਿ ਜੀ ਇੱਥੇ ਬਿੰਦੀ ਦੀ ਗਲਤੀ ਹੈ, ਇੱਥੇ ਸਿਹਾਰੀ ਦੀ, ਇੱਥੇ ਬਿਹਾਰੀ ਦੀ। ਪੰਜਾਬੀ ਭਾਸ਼ਾ ਲਈ ਆਪਾਂ ਸਾਰੇ ਇਕੱਠੇ ਹੁੰਦੇ ਹਾਂ ਵਾਰ-ਵਾਰ, ਤਾਂ ਇਸ ਤਰ੍ਹਾਂ ਦੀਆਂ ਗਲਤੀਆਂ ਤੋਂ ਸਾਨੂੰ ਬਚਣਾ ਚਾਹੀਦਾ। ਇਹ ਤਾਂ ਇਸ ਕਿਤਾਬ ਦੀ ਨੈਗੇਟਿਵ ਗੱਲ ਹੈ, ਬਾਕੀ ਸਾਰੀਆਂ ਚੰਗੀਆਂ ਚੰਗੀਆਂ ਗੱਲਾਂ ਸੀ। ਜੇ ਫਿਰ ਵੀ ਮੇਰੀਆਂ ਗੱਲਾਂ 'ਚੋਂ ਨਕਾਰਾਤਮਕਤਾ ਝਲਕੀ ਹੋਵੇ ਤਾਂ ਮੈਂ ਕਹਾਂਗਾ ਕਿ ਇਹ ਮੈਨੂੰ ਜਾਇਜ਼ ਲੱਗਦੀ ਹੈ, ਕਿਉਂਕਿ ਮੈਨੂੰ ਪੋਜ਼ੀਟਿਵ ਹੋਣਾ ਬਹੁਤ ਚੰਗਾ ਲੱਗਦਾ, ਪਰ ਹੋਣ ਦਾ ਕੋਈ ਰਾਹ ਨਹੀਂ ਦਿਖ ਰਿਹਾ। ਪੁਰਾਣੀਆਂ ਕਿਤਾਬਾਂ ਪੜ੍ਹ ਰਹੇ ਹਾਂ ਇਹਨਾਂ ਦਿਨਾਂ 'ਚ। ਇੱਕ ਮੈਂ ਬੇਨਤੀ ਵੀ ਕਰਨੀ ਸੀ ਕਿ ਤੁਸੀਂ ਸਾਰੇ ਪੁਰਾਣੇ ਸਾਹਿਤਕਾਰ ਇੱਥੇ ਬੈਠੇ ਹੋਏ ਹੋਗੇ। ਮੈਂ ਸੰਤ ਸਿੰਘ ਸੇਖੋਂ ਹੋਰਾਂ ਦੀ ਸਵੈ ਜੀਵਨੀ ਦਾ ਪਹਿਲਾ ਭਾਗ ਲੱਭ ਲਿਆ ਗਾ, ਦੂਸਰਾ ਮੈਨੂੰ ਲੱਭਿਆ ਨਹੀਂ। ਜੇ ਕਿਸੇ ਕੋਲੇ ਹੋਵੇ ਉਹ ਮੈਨੂੰ ਜ਼ਰੂਰ ਦੇ ਦਿਓ, ਮੈਂ ਉਸ ਨੂੰ ਪੜ੍ਹਨਾ ਹੈ, ਕਿਉਂਕਿ ਮੇਰੀ ਉਹ ਹਜੇ ਅੱਧ ਵਿਚਾਲੇ ਹੋਈ ਹੋਈ ਹੈਗੀ, ਅੱਧਾ ਭਾਗ ਪੜ੍ਹਿਆ ਗਾ। ਸੋ ਉਹ ਜੇ ਕਿਸੇ ਕੋਲੇ ਹੋਵੇ ਤਾਂ ਮੈਨੂੰ ਜ਼ਰੂਰ ਦੇਣਾ। ਬਹੁਤ ਸ਼ੁਕਰੀਆ ਜੀ ਸਾਰਿਆਂ ਦਾ, ਉਮੀਦ ਕਰਦੇ ਹਾਂ ਕਿ ਚੰਗਾ ਲੱਗਾ।